ਪੰਜਾਬੀ ਵਿੱਚ ਥਾਣੇਦਾਰ ਲਿਖਿਆ ਹੋਇਆ ਸੀ। ਪੇਪਰ ਚੈੱਕ ਕਰਵਾਉਣ ਲਈ ਆਖਿਆ ਤਾਂ ਉਸਨੇ ਆਪਣਾ ਇੱਕ ASI ਦਾ ਬਣਾਇਆ ਹੋਇਆ ਜਾਅਲੀ ਆਇਡੈਂਟੀ ਕਾਰਡ ਸ਼ੋਅ ਕੀਤਾ। ਉਸਨੇ ਮੰਨਿਆ ਕਿ ਇਹ ਉਸਨੇ ਆਪ ਹੀ ਮੋਬਾਈਲ ਫੋਨ ਨਾਲ ਤਿਆਰ ਕੀਤਾ ਹੈ। ਮਾਨਯੋਗ SSP ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਰੋਜ਼ਾਨਾ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਜੋ ਮਹਿਤਪੁਰ ਪੁਲਿਸ ਸਟੇਸ਼ਨ ਵੱਲੋਂ ਛੋਟੇ ਬਿੱਲੇ ਮੋੜ ਟੀ ਪੁਆਇੰਟ ਉੱਤੇ ਨਾਕਾਬੰਦੀ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਇੱਕ ਟਾਟਾ ਸਫਾਰੀ ਗੱਡੀ ਰੰਗ ਬਲੈਕ, ਜਿਸ ਦਾ ਨੰਬਰ PB 10 BS 6706, ਜਿਸ ਦੇ ਪਿੱਛੇ ਪੰਜਾਬੀ ਵਿੱਚ ਥਾਣੇਦਾਰ ਲਿਖਿਆ ਹੋਇਆ ਸੀ, ਜਿਸ ਤੇ ਉਸ ਨੌਜਵਾਨ ਨੂੰ ਪੇਪਰ ਚੈੱਕ ਕਰਵਾਉਣ ਲਈ ਆਖਿਆ ਤਾਂ ਉਸਨੇ ਆਪਣਾ ਇੱਕ ASI ਦਾ ਬਣਾਇਆ ਹੋਇਆ ਜਾਅਲੀ ਆਇਡੈਂਟੀ ਕਾਰਡ ਸ਼ੋਅ ਕੀਤਾ, ਜਿਸ ਨੂੰ ਚੈੱਕ ਕਰਨ ਤੇ ਉਸਨੇ ਮੰਨਿਆ ਕਿ ਇਹ ਉਸਨੇ ਆਪ ਹੀ ਮੋਬਾਈਲ ਫੋਨ ਨਾਲ ਤਿਆਰ ਕੀਤਾ ਹੈ, ਜੋ ਉਸ ਦੀ ਉਮਰ 19 ਸਾਲ ਹੈ, ਜਿਸ ਦਾ ਨਾਮ ਅੰਸ਼ ਗਿੱਲ ਸਨ of Karamchand, ਵਾਸੀ ਪਿੰਡ ਉੱਗੀ, ਥਾਣਾ ਸਦਰ ਨਕੋਦਰ, ਜ਼ਿਲ੍ਹਾ ਜਲੰਧਰ ਦਿਹਾਤੀ ਦੱਸਿਆ। ਜੋ ਉਸਨੇ ਦੱਸਿਆ ਕਿ ਉਸਨੇ ਇਹ I card toll plaza ਤੋਂ ਫ੍ਰੀ ਲੰਘਣ ਵਾਸਤੇ ਤਿਆਰ ਕੀਤਾ ਸੀ ਤੇ ਉਹ BBA ਪਾਸ ਹੈ ਅਤੇ ਉਹ ਕੰਪਿਊਟਰ ਬਾਰੇ ਚੰਗੀ ਜਾਣਕਾਰੀ ਰੱਖਦਾ, ਖੁਦ ਹੀ ਤਿਆਰ ਕੀਤਾ ਸੀ। ਜੋ ਉਸ ਨੂੰ ASI ਦਾ ਸ਼ੌਂਕ ਸੀ ਅਤੇ ਉਸਨੇ ਆਪਣੀ ਸ਼ੋਹਰਤ ਖੱਟਣ ਵਾਸਤੇ ਆਪਣੇ ਪਿੰਡ ਮੁਹੱਲੇ ਵਿੱਚ ਆਮ ਲੋਕਾਂ ਨੂੰ ਦੱਸਿਆ ਸੀ ਕਿ ਉਹ ਅੰਮ੍ਰਿਤਸਰ ਵਿਖੇ ASI ਭਰਤੀ ਹੋ ਚੁੱਕਾ ਆ ਤੇ ਜਿਸ ਦਾ ਉਹਨੇ ਜਾਅਲੀ I card ਬਣਾਇਆ ਹੋਇਆ ਸੀ। ਇਸ ਤਰ੍ਹਾਂ ਇਲਾਕੇ ਵਿੱਚ ਆਪਣਾ ਪ੍ਰਭਾਵ ਬਣਾਉਂਦਾ ਸੀ, ਪਰ ਉਹ ਮਹਿਤਪੁਰ ਪੁਲਿਸ ਦੇ ਜੋ ਹੱਥੇ ਚੜ੍ਹ ਗਿਆ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ 16 ਮਿਤੀ 27/1/2025 ਅੰਡਰ ਸੈਕਸ਼ਨ 318 4, 336 ਪਾਰਟ 2, 340 ਪਾਰਟ 2, 350 part 2 BNS ਅਤੇ ਬਿਨਾਂ ਕਾਗਜ਼ਾਤ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਇਸ ਤੋਂ ਅੱਗੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੇਗੀ। ਜੋ ਇਸ ਦੇ ਪਾਸੋਂ ਪੁਲਿਸ ਨੂੰ ਇੱਕ ਖਿਡੌਣਾ ਪਿਸਟਲ ਅਤੇ ਇੱਕ ਜਾਅਲੀ ASI the I card ਅਤੇ ਇੱਕ ਕਾਰ ਟਾਟਾ ਸਫਾਰੀ ਬਰਾਮਦ ਹੋਈ ਹੈ ਔਰ ਅਗਲੀ ਕਾਰਵਾਈ ਇਸ ਦੇ ਖਿਲਾਫ ਚੱਲ ਰਹੀ ਹੈ। ਪੰਜਾਬੀ ਵਿੱਚ ਥਾਣੇਦਾਰ ਲਿਖਿਆ ਹੋਇਆ ਸੀ। ਪੇਪਰ ਚੈੱਕ ਕਰਵਾਉਣ ਲਈ ਆਖਿਆ ਤਾਂ ਉਸਨੇ ਆਪਣਾ ਇੱਕ ASI ਦਾ ਬਣਾਇਆ ਹੋਇਆ ਜਾਅਲੀ ਆਇਡੈਂਟੀ ਕਾਰਡ ਸ਼ੋਅ ਕੀਤਾ। ਉਸਨੇ ਮੰਨਿਆ ਕਿ ਇਹ ਉਸਨੇ ਆਪ ਹੀ ਮੋਬਾਈਲ ਫੋਨ ਨਾਲ ਤਿਆਰ ਕੀਤਾ ਹੈ।